ਇੱਕ ਜੱਟ ਤੁਰਿਆ ਜਾਂਦਾ ਸੀ ਰਾਹੇ ਰਾਹ, ਉਹਦੇ ਨਾਲ ਰਲ ਗਿਆ ਬਾਹਮਣ। 10-20 ਕਰਮਾਂ ਤੁਰੇ, ਉਹ ਜੱਟ ਕਹਿੰਦਾ, ਬਾਬਾ ਕੋਈ ਗੱਲ ਗੁੱਲ ਸੁਣਾ, ਐਂ ਤਾਂ ਫਿਰ ਆਪਣੀ ਬਾਟ ਨਹੀਂ ਨਿਬੜਨੀ। ਉਹ ਕਹਿੰਦਾ, ਭਾਈ ਮੇਰੇ ਲਈ ਤਾਂ ਮੁੱਲ ਦੀਆਂ ਬਾਤਾਂ ਨੇ। ਕਹਿੰਦਾ, ਮੁੱਲ ਦੀਆਂ ਕਿਵੇਂ? ਕਹਿੰਦਾ, ਮੈਂ 1 ਰੁਪਈਆ ਲੈਣਾ ਹੁੰਦਾ ਇੱਕ ਬਾਤ ਦਾ। ਉਹਨੇ ਦੇਖਿਆ ਗਿੱਝੇ 'ਚ ਹੱਥ ਮਾਰ ਕੇ ਵੀ ਚੱਲ ਦੋ ਠੋਲੂ ਹੈਗੇ ਨੇ, ਸੁਣ ਲੈਂਦੇ ਆਂ। ਕਹਿੰਦਾ, ਫਿਰ ਬਾਬਾ ਸੁਣਾ ਦੇ ਇੱਕ। ਕਹਿੰਦਾ, ਭਾਈ ਜੇ 10 ਬੰਦੇ ਪੰਚਾਇਤ ਦੇ ਆ ਜਾਣ ਘਰੇ, ਤਾਂ ਉਹਨਾਂ ਨੂੰ ਮੋੜੇ ਨਾ। ਉਹਨਾਂ ਨੂੰ ਚਾਹੇ ਕਿਸੇ ਵੀ ਕੰਮ ਆਉਣ, ਉਹਨਾਂ ਨੂੰ ਥੋੜ੍ਹਾ ਬਹੁਤਾ, ਥੋੜ੍ਹਾ ਬਹੁਤਾ ਉਹ ਕਰਕੇ ਉਹਨਾਂ ਨੂੰ ਖਾਲੀ ਨਾ ਮੋੜੇ। ਠੀਕ ਹੈ, ਕਹਿੰਦਾ ਭਾਈ ਦੇ ਰੁਪਈਆ। ਉਹਨੇ ਰੁਪਈਆ ਦਿੱਤਾ। ਕਹਿੰਦਾ, ਚੰਗਾ ਬਾਬਾ ਇੱਕ ਹੋਰ ਸੁਣਾ ਦੇ। ਕਹਿੰਦਾ, ਭਾਈ ਜਿਹੜੀ ਅਸਲੀ ਜਿਗਰ ਦੀ ਗੱਲ ਆ ਨਾ, ਉਹ ਆਪਦੇ ਟੱਬਰ ਨੂੰ ਦੱਸਣੀ ਨਹੀਂ ਚਾਹੀਦੀ। ਟੈਂਪਰੇਰੀ ਗੱਲਾਂ ਦੀ ਤਾਂ ਕੀ ਗੱਲ ਆ, ਜਿਹੜੀ ਅਸਲੀ ਜਿਗਰ ਦੀ ਗੱਲ ਆ, ਉਹ ਦੱਸਣੀ ਨਹੀਂ ਚਾਹੀਦੀ ਘਰੇ ਵੀ। ਬਾਹਰ ਨੇ ਤਾਂ ਕੀ ਦੱਸਣੀ। ਜੱਟ ਤੋਂ ਭਾਈ 2 ਰੁਪਈਏ ਲੈ ਲਏ। ਹੁਣ ਅੱਗੇ ਜੱਟ ਪਹਾੜੇ ਵਾਹੁੰਦੇ ਹੁੰਦੇ, ਰਾਹ 'ਚ ਇੱਕ ਡੇਰਾ ਸੀ। ਉਹ ਡੇਰੇ ਦਾ ਸਾਧ ਮਰਨ ਵੇਲੇ ਕਹਿੰਦਾ ਨਾ, ਜਿਹੜੇ ਉੱਥੇ ਬੰਦੇ ਉਹਦੇ ਬਹਿੰਦੇ ਤੇ ਚਿੱਲੇ ਬਾਲ ਕੇ, ਕਹਿੰਦਾ, ਜਦੋਂ ਭਾਈ ਮੈਂ ਪੂਰਾ ਹੋ ਗਿਆ ਨਾ, ਮੈਨੂੰ ਸੁਧੇ ਦੇ ਸਾਰੀ ਗੰਗਾ ਤੇ ਤੇਰ ਆਇਓ ਮਜੁੱਕਰੀ। ਅੱਛਾ। ਨਾ ਮੈਨੂੰ ਦੱਬਣਾ ਹੈ, ਨਾ ਮੈਨੂੰ ਫੂਕਣਾ ਹੈ। ਕਹਿੰਦੇ ਜੀ ਠੀਕ ਹੈ। ਸਾਧ ਮਰ ਗਿਆ ਤੇ ਉਹ ਵੀ ਉੱਧਰੋਂ ਆਉਂਦਾ ਹੈ। ਉਹਨੂੰ ਦੇਖ ਕੇ 10 ਬੰਦੇ ਤੁਰ ਕੇ ਮੂਹਰੇ ਹੋ ਗਏ ਉਹਦੇ। ਇਹ ਪਹਾੜਾ ਵਾਹੁੰਦਾ ਯਾਰ, ਇਹ ਆਪਣਾ ਕੰਮ ਕਰੂਗਾ। ਉਹ ਕਹਿੰਦੇ, ਆਓ ਭਾਈ। ਕਹਿੰਦੇ ਜੀ ਐਂ ਕਰਕੇ ਤੇਰੇ ਲਵੇ ਬਲਦ ਗੱਡੀ ਹੈ, ਵੀ ਸਾਧ ਗੰਗਾ ਤੇ ਤੇਰ ਕੇ ਆਉਣਾ, ਤੂੰ ਬੋਲ। ਕਹਿੰਦਾ ਵੀ ਜੋ ਪੰਚਾਇਤ ਦੀ ਮਰਜ਼ੀ ਹੈ ਉਹੀ ਦੇ ਦਿਓ। ਉਹਦੇ ਉਹ ਬਾਹਮਣ ਵਾਲੀ ਗੱਲ ਯਾਦ ਰਹੀ। ਉਹ ਸਾਰੇ ਬੰਦਿਆਂ ਨੇ ਹਿਸਾਬ ਲਾਇਆ ਵੀ 2 ਦਿਨਾਂ 'ਚ ਜਾਊਗਾ, 2 ਦਿਨਾਂ 'ਚ ਮੁੜੂਗਾ, ਇੱਕ ਦਿਨ ਉੱਥੇ ਵੀ ਲੱਗ ਜੂ, ਇਹਨੂੰ 5-6 ਦਿਨ ਲੱਗ ਜਾਣਗੇ। 5-6 ਦਿਨਾਂ ਦੇ ਹਿਸਾਬ ਨਾਲ ਉਹਨਾਂ ਨੇ ਪੈਸੇ ਬਣਾ ਕੇ ਉਹਨੂੰ ਕਹਿੰਦੇ ਵੀ ਤੇਰਾ 2500 ਰੁਪਈਆ ਤੈਨੂੰ ਅਸੀਂ ਦੇ ਦਿਆਂਗੇ। ਉਹ ਕਹਿੰਦੇ ਤੁਹਾਡੀ ਖੁਸ਼ੀ ਹੈ, ਚੱਲ ਮੈਨੂੰ ਬਹੁਤ ਹੈ ਭਾਈ। ਉਹ ਪਿੰਡੋਂ ਆ ਕੇ ਗੱਡੀ ਲੈ ਗਿਆ, ਉਹਨਾਂ ਨੇ ਸਾਧ ਭਾਈ ਉਹ ਗੱਡੀ 'ਚ ਪਾ ਤਾ ਤੇ ਉਹ ਲੈ ਗਿਆ। ਜਦੋਂ ਉਹ ਗੰਗਾ ਤੇ ਤੇਰਨ ਲੱਗਿਆ ਨਾ, ਸਾਧ ਕਹਿੰਦਾ, ਭਾਈ ਤੈਂ ਮੇਰੀ ਕੀਤੀ ਆ ਸੇਵਾ, ਮੈਥੋਂ ਤੂੰ ਫਲ ਲੈ ਜਾ। ਪਹਿਲਾਂ ਤਾਂ ਉਹ ਭੱਜ ਲਿਆ ਡਰ ਕੇ, ਸਾਲਾ ਮੁਰਦਾ ਬੋਲ ਪਿਆ, ਗੱਲ ਖਰਾਬ ਹੀ ਹੋ ਗਈ। ਫਿਰ ਉਹ ਹੌਲੀ ਹੌਲੀ ਜਦੋਂ ਨੇੜੇ ਆਇਆ, ਉਹ ਕਹਿੰਦਾ, ਭਾਈ ਡਰ ਨਾ ਤੂੰ, ਮੈਂ ਤੈਨੂੰ ਸੇਵਾ ਹੀ ਦੇਊਂਗਾ। ਜਿਹੜਾ ਤੁਹਾਡੇ ਪਿੰਡ ਦੇ ਉਰਲੇ ਪਾਸੇ ਥੇਹ ਹੈ, ਉਹਦੇ ਚੜ੍ਹਦੇ ਪਾਸੇ ਦਰਖਤ ਹੈ ਪਿੱਪਲ ਦਾ, ਉਹਦੀ ਜੜ 'ਚ ਮਾਇਆ ਹੈ। ਉਹ ਜਿੰਨੀ ਕੁ ਤੈਨੂੰ ਲੋੜ ਹੈ, ਉਨੀ ਕੁ ਤੂੰ ਕੱਢ ਲਿਆ ਕਰੀਂ, ਬਾਕੀ ਉਹ ਤੇ ਮਿੱਟੀ ਮੋੜ ਦਿਆ ਕਰੀਂ। ਕਹਿੰਦਾ ਜੀ ਠੀਕ ਆ।
ਉਹ ਆਉਂਦਾ ਹੋਇਆ ਭਾਈ, ਮੁੜਦਾ ਹੋਇਆ, ਗੱਡੀ ਉੱਥੇ ਖੜ੍ਹਾਈ ਉਹਨੇ। ਕੋਈ ਝੋਤੀ ਧਾਤੀ ਜਿੰਨੇ ਕੁ ਬੱਝੇ ਉਹ ਬੰਨ੍ਹ ਲਏ, ਬਾਕੀ ਜਿੰਨੇ ਕੁ ਧਰੇ ਗਏ ਉਹਨੇ ਧਰ ਕੇ ਘਰੇ ਆ ਗਿਆ। ਹੁਣ ਇੱਕ ਗਰੀਬ ਬੰਦਾ ਚਟਨੀ ਨਾਲ ਰੋਟੀ ਖਾਣ ਵਾਲੇ ਦੇ ਲਾਗੇ ਤੜਕੇ ਲੱਗਣ। ਉਹ ਗਵਾਂਢਣ ਆਈ ਭੱਜੀ ਭੱਜੀ, ਭੈਣੇ, ਤੁਹਾਡੇ ਵਾਲਾ ਕਿੱਥੋਂ ਲਿਆਇਆ ਇੰਨਾ ਮਾਲ? ਤੁਹਾਡੇ ਤਾਂ ਕੱਲ੍ਹ ਭੁੱਖੇ ਮਰਦੇ ਜੇ ਤੁਸੀਂ।
ਹਾਂ।
ਕਹਿੰਦੀ ਪਤਾ ਨਹੀਂ ਭਾਈ, ਸਾਡੇ ਵਾਲਾ ਤਾਂ ਜਾਂਦਾ ਜਿੰਨੇ ਕੁ ਜੀ ਕਰਦਾ, ਪਤਾ ਨਹੀਂ ਕਿੱਥੋਂ ਦਾ ਲਿਆਉਂਦਾ, ਕਿੱਥੋਂ ਨਾ।
ਬਚਾਉਣ ਮਾਰ ਲਿਆਉਂਦਾ।
ਉਹ ਕਹਿੰਦੀ ਫਿਰ ਤੂੰ ਪੁੱਛ ਇਹਨੂੰ। ਉਹ ਕਹਿੰਦੀ ਮੈਂ ਆਥਣੇ ਪੁੱਛੂੰ। ਆਥਣੇ ਕਹਿੰਦੀ ਤੂੰ ਐਂ ਦੱਸ, ਇਹ ਪੈਸੇ ਕਿੱਥੋਂ ਲਿਆਉਂਦਾ? ਉਹ ਕਹਿੰਦਾ ਤੈਂ ਕਮਲੀਏ ਕੀ ਲੈਣਾ? ਕਿਤੋਂ ਆਉਂਦੇ ਨੇ, ਕਿਤੋਂ ਜਾਂਦੇ ਨੇ, ਤੂੰ ਮੌਜਾਂ ਕਰ।
ਮੌਜਾਂ ਕਰਦੇ ਆ।
ਕਹਿੰਦੀ ਨਾ ਦੱਸ ਮੈਨੂੰ। ਉਹ ਕਹਿੰਦਾ ਕੀ ਲੈਣਾ? ਤੂੰ ਆਪਦਾ ਟਾਈਮ ਟਪਾਈ ਚੱਲ। ਉਹਨੇ ਟਾਲਤੀ ਗੱਲ। ਕਿਉਂ ਬਾਹਮਣ ਵਾਲੀ ਗੱਲ ਉਹਦੇ ਦਿਮਾਗ 'ਚ ਘੁੰਮ ਰਹੀ ਸੀ। ਦੂਜੇ ਦਿਨ ਆਈ ਤੜਕੇ ਸੁਨੇਹੀ ਉਹ ਗਵਾਂਢਣ, ਕਹਿੰਦੀ ਕਿਉਂ ਭੈਣੇ, ਪੁੱਛਿਆ ਤੀ? ਕਹਿੰਦੀ ਨਾ ਭੈਣੇ, ਮੈਨੂੰ ਤਾਂ ਕੋਈ ਰਾਹ ਨਹੀਂ ਦਿੱਤਾ। ਕਹਿੰਦੀ ਫਿਰ ਉਹ ਦਿਖਾ ਗਾ ਆਪਣਾ ਰੂਪ। ਕਹਿੰਦੀ ਆਪਣਾ ਰੂਪ ਕਿਵੇਂ? ਕਹਿੰਦੀ ਪਾ ਝੋਲੇ 'ਚ ਕੱਪੜੇ, ਉਹਨੂੰ ਕਹਿ ਵੀ ਜਾਂ ਤਾਂ ਮੈਂ ਜਾਂਦੀ ਆਪਦੇ ਪੇਕਿਆਂ ਨੂੰ, ਸਾਂਭ ਆਪਦੇ ਜਵਾਕ, ਨਹੀਂ ਮੈਨੂੰ ਗੱਲ ਦੱਸ। ਜੱਟ ਨੇ ਆਖਿਆ ਵੀ ਜੇ ਤਾਂ ਗੱਲ ਦੱਸਦਾ ਤਾਂ ਵੀ ਮਰਦਾ, ਨਹੀਂ ਇਹ ਪੇਕਿਆਂ ਨੂੰ ਜਾਂਦੀ, ਨਹੀਂ ਇਹ ਪੇਕਿਆਂ ਨੂੰ ਜਾਂਦੀ ਐ। ਵੀ ਸਿਆਪਾ ਹੀ ਹੋ ਗਿਆ। ਉਹ ਕਹਿੰਦਾ ਕਮਲੀਏ, ਇਹ ਕਿੱਡੀ ਕੁ ਵੱਡੀ ਗੱਲ ਐ, ਇਹ ਤਾਂ ਗੱਲ ਹੀ ਥੋੜ੍ਹੀ ਐ। ਉਹ ਜਿਹੜਾ ਥੇਹ ਆ ਆਪਣੇ ਇੱਧਰ ਖੇਤ ਲਵੇ, ਉਹਦੇ ਉਰਲੇ ਪਾਸੇ ਧਤੂਰਾ ਖੜ੍ਹਾ ਐ। ਮੈਂ ਤਾਂ ਜਿੰਨੇ ਬੀਜ ਧਤੂਰੇ ਦੇ ਖਾ ਲਾਂ ਨਾ, ਉਨੇ ਪੈਸੇ ਬਣ ਜਾਂਦੇ ਨੇ, ਉਨੇ ਪੈਸੇ ਬਣ ਜਾਂਦੇ ਨੇ। ਉਹ ਦੂਜੇ ਦਿਨ ਤੜਕੇ ਗਵਾਂਢਣ ਚਾਹ ਪੀਣ ਤੋਂ ਪਹਿਲੀ ਫੇਰ ਆ ਗਈ। ਕਿਉਂ ਭੈਣੇ? ਕਹਿੰਦੀ ਹਾਂ, ਪੁੱਛ ਲਿਆ ਮੈਂ ਤਾਂ, ਮੈਂ ਤੇਰੇ ਲਈ ਗੱਲ ਕਰੀ ਉਹੀ, ਮੈਂ ਤਾਂ ਝੋਲੇ 'ਚ ਪਾਏ ਤੇ ਕੱਪੜੇ, ਡਾਲੋ ਡਾਲ ਪੁੱਛ ਲਿਆ। ਕਹਿੰਦੀ ਕਿਵੇਂ? ਕਹਿੰਦੀ ਜਿਹੜਾ ਆਪਣੇ ਥੇਹ ਦੇ ਉਰਲੇ ਪਾਸੇ ਧਤੂਰੇ ਦੇ ਬੂਝੇ ਨੇ, ਉਹਦਾ ਜਾ ਕੇ ਖਾਣਾ, ਜਿੰਨੇ ਬੀਜ ਖਾ ਲੈਂਦਾ ਨਾ, ਉਨੇ ਹੀ ਪੈਸੇ ਬਣ ਜਾਂਦੇ ਨੇ। ਹੁਣ ਤਾਂ ਤੜਕੇ ਜੋੜੀ ਭਾਈ ਗੱਡੀ, ਜਿੰਨੀ ਲੱਲੀ ਛੱਲੀ, ਬੁੜ੍ਹਾ ਠੇਰਾ ਸਾਰੇ ਬਹਾ ਲਏ ਗੱਡੀ 'ਚ, ਲੈ ਗਈ। ਹੁਣ ਜਿਹੜਾ ਧਤੂਰੇ ਦਾ ਬੀਜ ਖਾ ਲੇ, ਉਸੇ ਦੀ ਬੋਰੀ ਜਿਹੀ ਉਲਟ ਜੇ ਭਾਈ। ਟੱਬਰ ਦਾ ਸਾਰਾ ਉਲਟ ਗਿਆ ਉੱਥੇ, ਰੌਲਾ ਪੈ ਗਿਆ ਪਿੰਡ 'ਚ, ਫਲਾਣੇ ਦਾ ਪਰਿਵਾਰ ਐਂ ਡਿੱਗਿਆ ਪਿਆ ਉੱਥੇ।
ਬਸ।
ਲਿਆਂਦਾ ਭਾਈ ਡਾਕਟਰ, ਡਾਕਟਰ ਦੇ ਇਲਾਜ ਹੀ ਕਰਾਏ। ਤਾਂ ਫਿਰ ਉਹ ਜੱਟ ਨੇ ਗੱਲ ਸੁਣਾਈ, ਕਹਿੰਦਾ 1 ਰੁਪਈਏ ਨੇ ਭਾਈ ਮੇਰਾ ਲੱਖਾਂ ਰੁਪਈਆ ਬਚਾ ਤਾ। ਜੇ ਬਾਹਮਣ ਨੂੰ 1 ਰੁਪਈਆ ਦਿੱਤਾ ਸੀ ਤਾਂ ਮੈਂ ਬਚ ਲਿਆ, ਜੇ ਇਹਨੂੰ ਦੱਸ ਦਿੰਦਾ, ਇਹਨੇ ਤਾਂ ਕਰਤਾ ਸੀ ਕਾਰਾ। ਚੱਲ ਭਾਈ।